ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਰ ਸਾਲ ਦੀ ਤਰ੍ਹਾਂ ਅੱਠਵਾਂ ਛਿੰਝ ਮੇਲਾ ਇਸ ਵਾਰ ਕਰਵਾਇਆ ਗਿਆ। ਇਸ ਵਿੱਚ ਦੋ ਸੌ ਤੋਂ ਵੱਧ ਭਲਵਾਨਾਂ ਨੇ ਭਾਗ ਲਿਆ। ਜਿੰਨੇ ਵੀ ਭਲਵਾਨ ਅਤੇ ਪਤਵੰਤੇ ਸੱਜਣ ਮੇਰੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਅਗਲੀ ਵਾਰ ਵੀ ਅਸੀਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦਾ ਵਧੀਆ ਪ੍ਰੋਗਰਾਮ ਕਰਾਂਗੇ। ਐਤਕੀ ਵੀ ਬਹੁਤ ਵਧੀਆ ਅਰੇਂਜਮੈਂਟ ਸੀਗਾ ਤੇ ਬਹੁਤ ਜ਼ਿਆਦਾ ਲ- ਭਰਾਵਾਂ ਮੇਰਿਆਂ ਨੇ, ਲੋਕਾਂ ਨੇ ਸਹਿਯੋਗ ਬਹੁਤ ਦਿੱਤਾ ਤੇ ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। Thank you.
ਪਿੰਡ ਪਚਨੰਗਲ ਖੁਸ਼ਹਾਲਪੁਰ ਵਿਖੇ ਅਸੀਂ ਅੱਠਵਾਂ ਛਿੰਝ ਮੇਲਾ ਕਰਵਾਇਆ। ਸਾਡੇ ਪੰਕੀ ਭਲਵਾਨ ਜੀ ਪਚਨੰਗਲਾਂ ਤੋਂ, ਇਹ ਘੁਲਦੇ ਵੀ ਰਹੇ ਕੁਸ਼ਤੀਆਂ, ਇਹਨਾਂ ਨੂੰ ਸ਼ੌਂਕ ਆਇਆ। ਇਹਨਾਂ ਦੇ ਸਾਡੇ ਪਿੰਡ ਦੇ ਸਹਿਯੋਗ ਨਾਲ, ਇਹਨਾਂ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਠਵਾਂ ਛਿੰਝ ਮੇਲਾ ਬੜੇ ਜੋਰਾਂ ਸ਼ੋਰਾਂ ਨਾਲ ਕਰਵਾਇਆ ਗਿਆ, ਜਿਹਦੇ ਵਿੱਚ ਪਹਿਲਾ ਇਨਾਮ ਬੁਲਟ ਮੋਟਰਸਾਈਕਲ ਇਰਾਨ ਤੋਂ ਭਲਵਾਨ ਆਇਆ ਸੀਗਾ, ਉਹਨੇ ਜਿੱਤਿਆ ਤੇ ਸੈਕੰਡ ਰਿਹਾ ਗੌਰਵ ਮਾਛੀਵਾੜੇ ਤੋਂ, ਉਹਨੂੰ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਇਨਾਮ ਦਿੱਤਾ ਗਿਆ। ਬਾਕੀ ਦੋ ਸੌ ਤੋਂ ਵੱਧ ਕੁਸ਼ਤੀਆਂ ਹੋਈਆਂ, ਜਿਹਦੇ ਵਿੱਚ ਬਹੁਤ ਤਗੜੇ ਤਗੜੇ ਸਾਰਿਆਂ ਨੂੰ ਵੱਖ-ਵੱਖ ਇਨਾਮ ਦਿੱਤੇ ਗਏ। ਹਰ ਇੱਕ ਤਰ੍ਹਾਂ ਦਾ ਅਰੇਂਜਮੈਂਟ ਸੀ, ਬੈਠਣ ਦਾ, ਕੁਰਸੀਆਂ ਦਾ, ਲੰਗਰ ਪਾਣੀ ਦਾ ਅਰੇਂਜਮੈਂਟ ਸੀ ਖੁੱਲਾ। ਸਾਡੇ ਵੱਖ-ਵੱਖ ਲੀਡਰ ਵੀ ਆਏ ਆ, ਲੋਕਾਂ ਨੇ ਵੀ ਬੜਾ ਸਹਿਯੋਗ ਦਿੱਤਾ।